ਬਾਜ਼ਾਰ ਦੇ ਵਿੱਚ ਹੀ ਤਿੰਨ ਜਾਣੇ ਉਧਰ ਮੇਰੀ ਸ਼ਾਪ ਵਾਲੀ ਸਾਈਡ ਤੋਂ ਆਏ ਆ ਜੀ। ਉਹ ਤਿੰਨਾਂ ਜਣਿਆਂ ਦੇ ਮੂੰਹ ਲਪੇਟੇ ਵੇ ਆ, ਮਤਲਬ ਮੋਟਰਸਾਈਕਲ ਤੇ ਆਏ, ਆ ਕੇ ਉਹਨਾਂ ਨੇ ਆ ਖੜੀ ਕਾਰ ਦੇ ਵਿੱਚ ਦੋ ਫਾਇਰ ਇੱਧਰ ਨੂੰ ਕੱਢੇ ਆ। ਮਤਲਬ ਇੱਥੇ ਦੱਸਣ ਦੇ ਮੁਤਾਬਕ ਵੀ ਦੋ ਇੱਧਰ ਨੂੰ ਕੱਢੇ ਆ, ਇੱਕ ਇੱਥੇ ਆਂਢ ਗੁਆਂਢ ਦੇ ਦੱਸਣ ਮੁਤਾਬਕ ਪਰਲੀ ਸਾਈਡ ਨੂੰ ਇੱਕ ਫਾਇਰ ਕੱਢਿਆ ਜੀ ਉਹਨਾਂ ਨੇ। ਉਹ ਮਤਲਬ ਦਹਿਸ਼ਤ ਦਾ ਬਹੁਤ ਮਾਹੌਲ ਬਣਿਆ ਹੋਇਆ ਸਾਰੇ ਬਾਜ਼ਾਰ ਦੇ ਵਿੱਚ, ਸਹਿਮ ਦਾ ਮਾਹੌਲ ਬਣਿਆ ਹੋਇਆ। ਤੇ ਉਹ ਕੋਈ ਅਬੋਹਰ ਦੇ ਪਰਸਨ ਹੈਗੇ ਜਿਨ੍ਹਾਂ ਦੇ ਉਹਨਾਂ ਦੇ ਇਹ ਗੋਲੀਆਂ ਮਾਰੀਆਂ ਜੀ ਇਹ। ਤੇ ਮੈਂ
ਫਾਇਰ ਵੱਜੀ ਕਿਸ ਤੇ ਹੈ ਜੀ?
ਫਾਇਰ ਕਾਰ ਹੈ ਜੀ ਇਹ, ਮੇਰੇ ਖਿਆਲ ਡਿਜ਼ਾਇਰ ਕਾਰ ਇੱਥੇ ਖੜੀ, ਉਹਦੇ ਬਾਰੀ ਦੇ ਵਿੱਚ ਮਾਰਿਆ। ਦੋ ਫਾਇਰ ਹੈ ਜੀ, ਇੱਕ ਵਿੱਚ ਮੇਰੇ ਖਿਆਲ 32 ਬੋਰ ਦਾ ਪਿਸਟਲ ਲੱਗਦਾ ਜੀ ਜਿਹਦਾ ਉਹ ਕੋਈ ਫਾਇਰ ਹੈ ਵਿੱਚ, ਇੱਕ ਅਟਕਿਆ ਹੋਇਆ ਵੀ ਹੈ ਵਿੱਚ।
ਕੀ ਵੈਸੇ ਕੋਈ ਲੱਗਦਾ ਕੀ ਮਨਸ਼ਾ ਹੋ ਸਕਦੀ ਹੈ?
ਮਨਸ਼ਾ ਜੀ ਉਹ ਮੈਂਬਰ ਨਾਲ ਉਹਨਾਂ ਦੇ ਨਾਲ ਗੱਲ ਤਾਂ ਕੀਤੀ ਸੀ ਜਿਹੜੇ ਜਿਨ੍ਹਾਂ ਦੀ ਕਾਰ ਆ ਉਹਨਾਂ ਦਾ, ਮਤਲਬ ਕਹਿੰਦੇ ਮੇਰੀ ਕੋਈ ਦੁਸ਼ਮਣੀ ਤਾਂ ਲੱਗਦੀ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ, ਬਸ ਦਹਿਸ਼ਤ ਹੀ ਫੈਲਾਉਣ ਦੇ ਮਾਰੇ ਲੱਗਦੇ ਉਹ ਮੁੰਡੇ। ਤਿੰਨ ਮੁੰਡੇ ਸੀਗੇ, ਤਿੰਨਾਂ ਦਾ ਮੂੰਹ ਲਪੇਟਿਆ ਹੋਇਆ ਸੀਗਾ, ਮਤਲਬ ਇੱਥੇ ਬੜੀ ਦਹਿਸ਼ਤ ਫੈਲਾਉਂਦੇ ਜਾਂਦੇ ਉਹ ਗਏ ਆ ਜੀ ਉਹ। ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ, ਨੱਥ ਪਾਈ ਜਾਵੇ। ਡਿਪਟੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਐਸਐਚਓ ਸਾਹਿਬ ਨੂੰ ਵੀ ਇਹ ਤਾਂ ਬਹੁਤ ਮਤਲਬ ਗਲਤ ਕੰਮ ਆ, ਮੂੰਹ ਬੰਨ੍ਹ ਕੇ ਵਾਲਾ ਕੰਮ। ਜਿਵੇਂ ਪਹਿਲਾਂ ਪਹਿਲਾਂ ਕਿਹਾ ਸੀਗਾ ਵੀ ਮੂੰਹ ਬੰਦ ਵਾਲੇ ਸਾਰੇ ਬੰਦ ਕੀਤੇ ਜਾਣ, ਐਸਐਚਓ ਸਾਹਿਬ ਨੇ ਬਹੁਤ ਸਖਤੀ ਕੀਤੀ ਸੀਗੀ, ਪਰ ਉਹ ਕੁਝ ਹੋ ਸਕਦਾ ਵੀ ਐਸਐਚਓ ਸਾਹਿਬ ਉਧਰ ਬਿਜੀ ਹੋਣ ਵੋਟਾਂ ਕਰਕੇ ਵੀ ਨਾ ਧਿਆਨ ਦਿੱਤਾ ਜਾਂਦਾ ਹੋਵੇ। ਪਰ ਉਹ ਮੇਰੀ ਅਪੀਲ ਹੈ ਡਿਪਟੀ ਸਾਹਿਬ ਨੂੰ ਵੀ ਤੇ ਐਸਐਚਓ ਸਾਹਿਬ ਨੂੰ ਵੀ ਇਹ ਜਿੰਨੀ ਜਲਦੀ ਹੋ ਸਕੇ ਤੇ ਇਹ ਦਹਿਸ਼ਤ ਦੇ ਮਾਹੌਲ ਚੋਂ ਸ਼ਹਿਰ ਨੂੰ ਕੱਢਿਆ ਜਾਵੇ ਜੀ। ਧੰਨਵਾਦ।
ਕੀ ਗੱਲਬਾਤ ਹੋਈ?
ਸਰ, ਮੇਰਾ ਰਾਹੁਲ ਕੁਮਾਰ ਨਾਮ ਹੈਗਾ ਜੀ, ਮੈਂ ਅਬੋਹਰ ਦਾ ਰਹਿਣ ਵਾਲਾ ਤੇ ਮੈਂ ਤਾਂ ਰੂਟੀਨ ਦੇ ਵਿੱਚ ਹੀ ਆਣਾ, ਵੀਕਲੀ ਮੇਰਾ ਟੂਰ ਹੁੰਦਾ ਇੱਥੇ, ਰੈਡੀਮੇਡ ਦਾ ਆਪਣਾ ਕੰਮ ਹੈਗਾ। ਔਰ ਕਾਰ ਮੈਂ ਇੱਥੇ ਆ ਕੇ ਰੂਟੀਨ 'ਚ ਲਾਣਾ ਹੁੰਦਾ, ਹੁਣ ਪਤਾ ਨਹੀਂ ਇਹ ਕੌਣ ਸੀ ਕੌਣ ਨਹੀਂ ਹੈਗੇ ਸੀ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਹੈਗਾ। ਮੈਨੂੰ ਤਾਂ ਹੁਣ ਕਾਲ ਆਇਆ ਸੀ, ਕਹਿੰਦਾ ਤੁਹਾਡੀ ਗੱਡੀ ਇੱਥੇ ਖੜੀ ਸੀ, ਤੁਹਾਡੀ ਗੱਡੀ ਦੇ ਕੋਈ ਫਾਇਰ ਮਾਰ ਗਿਆ। ਔਰ ਜਦੋਂ ਮੈਂ ਆ ਕੇ ਦੇਖਿਆ ਕਾਫੀ ਭੀੜ ਇਕੱਠੀ ਹੋਈ ਹੋਈ ਸੀ।
ਤੁਹਾਨੂੰ ਲੱਗਦਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਕਿਸੇ ਦੀ ਹੋਵੇ ਜਾਂ ਹੋਵੇ?
ਨਹੀਂ ਨਹੀਂ ਸਰ, ਇਹ ਜੀ ਕੋਈ ਗੱਲ ਨਹੀਂ ਹੈਗੀ,
ਕੀ ਮੰਗ ਕਰਦੇ ਹੋ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਸਾਰੇ?
ਰੂਟੀਨ ਦੇ ਵਿੱਚ ਹੀ ਆਣੇ ਆ ਜੀ ਅਸੀਂ। ਸਰ, ਹੁਣ ਮੈਂ ਤਾਂ ਹੁਣ ਮੰਗ ਤਾਂ ਕੁਝ ਵੀ ਨਹੀਂ ਕਰਦਾ, ਪਰ ਇੱਥੇ ਦਹਿਸ਼ਤ ਦਾ ਮਾਹੌਲ ਬਹੁਤ ਜ਼ਿਆਦਾ, ਯਾਨੀ ਕਿ ਕੋਟਕਪੂਰੇ ਬਹੁਤ ਜ਼ਿਆਦਾ ਬਣਿਆ ਹੋਇਆ ਹੈ।
ਐਕਚੁਅਲੀ ਰਾਹੁਲ ਕੁਮਾਰ ਨੇ ਅਬੋਹਰ ਤੋਂ, ਇਹ ਕੱਪੜੇ ਵਪਾਰੀ ਨੇ, ਇੱਥੇ ਟੂਰਿੰਗ ਕਰਨ ਆਉਂਦੇ ਆ। ਇਹਨਾਂ ਦੀ ਗੱਡੀ ਇਸ ਜਿੱਥੇ ਆਪਾਂ ਖੜੇ ਆ ਸਾਹਮਣੇ ਖੜੀ ਸੀ। ਅਜੇ ਮੁੱਢਲੀ ਪੜਤਾਲ ਤੋਂ ਜਾਂ ਕੈਮਰਿਆਂ ਤੋਂ ਇੰਨਾ ਕੀ ਪਤਾ ਲੱਗਿਆ ਕਿ ਤਿੰਨ ਨੌਜਵਾਨਾਂ ਦੇ ਮੂੰਹ ਦੇ ਉੱਤੇ ਯੈਲੋ ਜਾਂ ਸੰਤਰੀ ਕਲਰ ਦੇ ਪਰਨੇ ਬੰਨੇ ਹੋਏ ਸੀ। ਉਹ ਆਏ ਆ, ਆਏ ਤੇ ਉਹਨਾਂ ਨੇ ਟਾਇਰਾਂ ਦੇ ਉੱਪਰ ਦੋ ਫਾਇਰ ਕੀਤੇ ਆ, ਜੋ ਕਿ ਮੁੱਢਲੀ ਪੜਤਾਲ ਤੋਂ ਪਤਾ ਲੱਗਿਆ ਕਿ 32 ਬੋਰ ਹੈ। ਨੈਕਸਟ ਅਜੇ ਅਸੀਂ ਹੋਰ ਕੈਮਰਿਆਂ ਨੂੰ ਦੇਖ ਕੇ ਉਹਨਾਂ ਦੀ ਪਹਿਚਾਣ ਤੇ ਮੋਟਿਵ ਪਤਾ ਕਰਾਂਗੇ, ਕਿਉਂਕਿ ਮਾਰਨ ਦਾ ਮੋਟਿਵ ਇੱਥੋਂ ਨਹੀਂ ਲੱਗ ਰਿਹਾ ਮੁੱਢਲੇ ਤੌਰ ਤੇ।
ਸਰ, ਲੱਗਦਾ ਵੀ ਕਿਤੇ ਨਾ ਕਿਤੇ ਚੋਣਾਂ ਦਾ ਮਾਹੌਲ ਹੈ, ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਤਰੀਕੇ ਨਾਲ?
ਕੋਈ ਵੀ ਰੀਜ਼ਨ ਹੋ ਸਕਦਾ, ਲੇਕਿਨ ਜਿਹੜਾ ਇਹ ਇੱਥੇ ਲੱਗ ਰਿਹਾ ਫਿਲਹਾਲ ਸਿਰਫ ਡਰਾਉਣ ਦਾ, ਕਿਉਂਕਿ ਜੇ ਪਹਿਲੀ ਗੱਲ ਤਾਂ ਕਾਰ ਬੰਦ ਤੇ ਖਾਲੀ ਖੜੀ ਸੀ, ਲੇਕਿਨ ਜੇ ਉਸ ਤੋਂ ਬਾਵਜੂਦ ਬੰਦਾ ਵੀ ਅੰਦਰ ਹੁੰਦਾ ਤਾਂ ਉਹਨਾਂ ਨੇ ਏਮ ਇਸ ਤਰੀਕੇ ਨਾਲ ਕੀਤਾ ਕਿ ਬੰਦੇ ਦੇ ਗੋਲੀ ਲੱਗਣੀ ਨਹੀਂ ਸੀ, ਯਾਨੀ ਇੱਥੋਂ ਸਿਰਫ ਡਰਾਉਣ ਦਾ ਲੱਗਦਾ। ਹੁਣ ਇਹ ਰਾਹੁਲ ਜੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਬਾਕੀ ਕੈਮਰਿਆਂ ਤੋਂ ਤੇ ਬੰਦੇ ਕੌਣ ਨੇ ਇਸ ਤੋਂ ਪਤਾ ਲੱਗੇਗਾ ਵੀ ਕੀ ਰੀਜ਼ਨ ਹੋ ਸਕਦਾ। ਜੇ ਐਡਾ ਵੱਡਾ ਰਿਸਕ ਲੈਣਾ ਕਿ ਭਰੇ ਬਾਜ਼ਾਰ ਦੇ ਵਿੱਚ ਇੱਕ ਗੱਡੀ ਦੇ ਉੱਤੇ ਫਾਇਰ ਕਰਕੇ ਜਾਣਾ, ਫੜੇ ਜਾਣ ਦਾ ਵੀ ਡਰ ਹੁੰਦਾ, ਉੱਥੋਂ ਨਹੀਂ ਲੱਗਦਾ ਕਿ ਇਹ ਸਿਰਫ ਦਹਿਸ਼ਤ ਪਾਉਣ ਦਾ ਰੀਜ਼ਨ ਹੋਏਗਾ ਇਹਦਾ, ਜਾਂ ਤਾਂ ਉਹਨਾਂ ਨੂੰ ਟਾਰਗੇਟ ਭੁਲੇਖਾ ਜੇ ਇਹ ਹੈਗੇ ਆ ਜਾਂ ਹੋਰ ਹੈਗੇ, ਇਹ ਅਸੀਂ ਪੜਤਾਲ ਕਰਾਂਗੇ।
ਸਰ, ਚੋਣ ਜਾਬਤੇ ਕਰਕੇ ਅਸਲਾ ਤਾਂ ਸਾਰਾ ਜਮ੍ਹਾਂ ਹੋ ਚੁੱਕਾ ਹੈ।
ਬਿਲਕੁਲ, ਇਹ 2 ਨੰਬਰ ਦਾ ਹੋਣ ਦੇ ਜ਼ਿਆਦਾ ਚਾਂਸ ਹੈ, ਲੇਕਿਨ ਵੈਸੇ ਵੀ ਆਪਾਂ ਸਾਰੇ ਸਮਝਦਾਰ ਹਾਂ ਕਿ ਮਾੜਾ ਅਨਸਰ ਆਪਦਾ ਅਸਲਾ ਵਰਤਦਾ ਨਹੀਂ। ਇਹ ਸਾਨੂੰ ਵੀ ਮੁੱਢਲੇ ਤੌਰ ਤੇ ਲੱਗ ਰਿਹਾ ਕਿ ਇਹ ਅਸਲਾ 2 ਨੰਬਰ ਦਾ ਹੋਏਗਾ। 32 ਬੋਰ ਹੈ ਫਿਲਹਾਲ ਇਹ ਪਤਾ ਲੱਗਿਆ।
ਓਕੇ, ਠੀਕ ਹੈ।